ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਚਿੱਤਿਆਣੀ ਪਿੰਡ ਵਿੱਚ ਖੜੇ ਆ, ਜਿੱਥੇ ਪਿੰਡ ਦੇ ਸਰਪੰਚ ਕਮਲਜੀਤ ਕੌਰ, ਸਾਡੇ ਯੂਨੀਅਨ ਦੇ ਸਰਪ੍ਰਸਤ ਪ੍ਰਗਟ ਸਿੰਘ ਸਰਹਾਲੀ, ਗੁਰਵਿੰਦਰ ਸਿੰਘ ਬਜੂਹਾ ਔਰ ਚੈਂਚਲ ਸਿੰਘ ਔਰ ਡੇਅਰੀਆਂ ਤੋਂ ਔਰ ਆੜ੍ਹਤੀਆਂ ਐਸੋਸੀਏਸ਼ਨ ਤੋਂ ਇੱਥੇ ਸਾਡੇ ਵਿੱਚ ਨੁਮਾਇੰਦੇ ਮੌਜੂਦ ਨੇ। ਪਿਛਲੇ ਦਿਨਾਂ ਤੋਂ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਇੱਥੇ ਗੋਬਰ ਗੈਸ ਪਲਾਂਟ ਪਲੱਸ CNG plant ਲੱਗਣ ਜਾ ਰਿਹਾ, ਉਹਦੇ ਵਿਰੋਧ ਵਿੱਚ ਪਿੰਡ ਵਾਸੀ, ਡੇਅਰੀਆਂ ਵਾਲੇ ਔਰ ਆੜ੍ਹਤੀਏ ਤੇ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਲੜ ਰਹੇ ਆ, ਪਰ ਪੁਲਿਸ ਪ੍ਰਸ਼ਾਸਨ ਨੇ ਇੱਥੇ ਤਾਨਾਸ਼ਾਹੀ ਕਰਦੇ ਹੋਏ CNG plant ਇੱਥੇ ਬਜ਼ਿੱਦ ਨੇ ਲਾਉਣ ਲਈ। ਉਹਦੇ ਵਿੱਚ ਪਿੰਡ ਲਾਗੇ ਪਿੰਡ ਆ ਚਿੱਤੇਆਣੀ, ਉੱਥੋਂ ਦੇ ਸਰਪੰਚ ਸਾਹਿਬ ਸੰਘਰਸ਼ ਕਰ ਰਹੇ ਨੇ, ਡੇਅਰੀਆਂ ਵਾਲੇ ਕਰ ਰਹੇ ਨੇ। ਔਰ ਮੇਨ ਗੱਲ ਕਿ ਕਿਸਾਨਾਂ ਦੀ ਇਹ ਦੁਆਬੇ ਦੀ ਪੂਰੀ ਜਿਹੜੀ ਚਾਰਾ ਮੰਡੀ ਆ, ਉਹਦੇ ਵਿੱਚ CNG plant ਲਗਾਉਣ ਜਾ ਰਹੀ ਹੈ ਸਰਕਾਰ। ਸੋ ਖਾਲੀ ਇਹ ਜਲੰਧਰ ਦੀ ਮੰਡੀ ਨਹੀਂ ਹੈ, ਚਾਰਾ ਮੰਡੀ ਪੂਰੇ ਦੁਆਬੇ ਦੀ ਆ, ਵੱਖ-ਵੱਖ ਜ਼ਿਲ੍ਹਿਆਂ ਦੀ, ਜਿੱਥੋਂ ਦੂਰੋਂ ਦੂਰੋਂ ਚਾਰਾ ਆਉਂਦਾ। ਔਰ ਅੱਜ ਇਹਨਾਂ ਨੇ ਥੋੜੇ ਦਿਨ ਪਹਿਲਾਂ ਕੀ ਕਰਿਆ ਕਿ ਬਿਲਕੁਲ ਮੰਡੀ ਦੇ ਵਿੱਚ ਕਿਸਾਨਾਂ ਦੀ ਐਂਟਰੀ ਬੰਦ ਕਰ ਦਿੱਤੀ। ਸੋ ਮੈਂ ਸਮੂਹ ਕਿਸਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਇਹਨਾਂ ਨੇ ਸਾਡੀ ਚਾਰਾ ਮੰਡੀ ਖੋਹੀ ਆ, ਕੱਲ੍ਹ ਨੂੰ ਸਾਡੀਆਂ ਦੂਜੀਆਂ ਫਸਲਾਂ ਦੀਆਂ ਮੰਡੀਆਂ ਵੀ ਖੋਹਣਗੇ। ਸੋ ਸਮਾਂ ਰਹਿੰਦੇ ਆਪਾਂ ਇੱਥੇ ਸੰਘਰਸ਼ ਲੜੀਏ। ਅਸੀਂ ਪਹਿਲਾਂ ਵੀ ਸੰਘਰਸ਼ ਕੀਤਾ, ਪੁਲਿਸ ਪ੍ਰਸ਼ਾਸਨ ਨੇ ਜ਼ਬਰ ਦੇ ਨਾਲ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਤੇ ਅੱਜ ਅਸੀਂ ਇੱਥੇ ਬੈਠ ਕੇ ਬਣਾਇਆ ਕਿ ਹਰ ਹੀਲਾ ਅਸੀਂ ਵਰਤ ਕੇ ਦੇਖ ਲਿਆ, ਪਰ ਪੁਲਿਸ ਪ੍ਰਸ਼ਾਸਨ ਔਰ ਲੋਕਲ ਜਿਹੜਾ ਸਿਵਲ ਪ੍ਰਸ਼ਾਸਨ ਆ, ਲੋਕਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਅੰਤ ਵਿੱਚ ਸਾਡੇ ਕੋਲ ਇੱਕੋ ਚਾਰਾ ਬਚਿਆ। ਅਸੀਂ ਚਾਹੁੰਦੇ ਨਹੀਂ ਕਿ ਕਿਸੇ ਦਾ ਕੋਈ ਰਾਹਗੀਰ ਦਾ ਕੋਈ ਸਮਾਂ ਖਰਾਬ ਹੋਵੇ ਜਾਂ ਅਸੀਂ ਰੋਡ ਜਾਮ ਕਰੀਏ, ਪਰ ਹਰ ਹੀਲਾ ਵਰਤਣ ਤੋਂ ਬਾਅਦ ਅੱਜ ਸਾਨੂੰ ਮਜਬੂਰਨ 30 ਤਰੀਕ ਨੂੰ ਅਸੀਂ ਮੈਕਡੋਨਲਡ ਕੋਲ ਜਲੰਧਰ ਕੋਲ ਜਿਹੜਾ ਨੈਸ਼ਨਲ ਹਾਈਵੇ ਆ ਦਿੱਲੀ ਅੰਮ੍ਰਿਤਸਰ ਵਾਲਾ, 30 ਤਰੀਕ ਨੂੰ ਠੀਕ 12 ਵਜੇ ਉਸ ਨੂੰ ਬੰਦ ਕਰਾਂਗੇ ਔਰ ਇਹ ਅਣਮਿੱਥੇ ਸਮੇਂ ਲਈ ਹੋਏਗਾ। ਜਿੰਨਾ ਚਿਰ ਸਰਕਾਰ ਇਸ CNG plant ਨੂੰ ਇੱਥੋਂ ਲਾਉਣਾ ਬੰਦ ਨਹੀਂ ਕਰਦੀ, ਸਾਨੂੰ ਲਿਖਤੀ ਨਹੀਂ ਦਿੰਦੀ, ਇਹ ਧਰਨਾ ਪ੍ਰਦਰਸ਼ਨ ਨੈਸ਼ਨਲ ਹਾਈਵੇ ਤੇ 30 ਤਰੀਕ ਪਹਿਲਾ ਮਹੀਨਾ ਤੇ ਤਰੀਕ ਹੋ ਗਈ 30 ਤਰੀਕ ਜਨਵਰੀ, 30 ਤਰੀਕ ਜਨਵਰੀ 12 ਵਜੇ ਤੋਂ ਇਹ ਅਣਮਿੱਥੇ ਸਮੇਂ ਲਈ ਬੰਦ ਕੀਤਾ ਜਾਏਗਾ। ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਔਰ ਸਮੂਹ ਨਗਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜਾ ਜਮਸ਼ੇਰ ਆ, ਇਹਦੇ ਆਲੇ ਦੁਆਲੇ ਦੇ ਪਿੰਡ ਤੇ ਪ੍ਰਭਾਵਿਤ ਹੋਣਗੇ, ਕਿਉਂਕਿ ਸਾਫ਼ ਆਬੋ ਹਵਾ ਸਾਡੇ ਕੋਲ ਨਹੀਂ ਰਹਿਣੀ। ਸੋ ਸਾਰਿਆਂ ਨੂੰ ਬੇਨਤੀ ਹੈ ਕਿ 30 ਜਨਵਰੀ ਨੂੰ ਠੀਕ 12 ਵਜੇ ਮੈਕਡੋਨਲਡ ਬਾਥ ਕੈਸਟਲ ਦੇ ਸਾਹਮਣੇ ਠੀਕ 12 ਵਜੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਔਰ ਜਿਹੜੇ ਰਾਹਗੀਰਾਂ ਨੂੰ ਪਰੇਸ਼ਾਨੀ ਆਉਂਦੀ ਹੈ, ਅਸੀਂ ਮਾਫੀ ਚਾਹੁੰਦੇ ਹਾਂ, ਕਿਉਂਕਿ ਹਰ ਹੀਲਾ ਅਸੀਂ ਵਰਤ ਕੇ ਦੇਖ ਲਿਆ, ਸਾਰਿਆਂ ਨਾਲ ਮੀਟਿੰਗਾਂ, ਪਰ ਇਹ ਪ੍ਰਸ਼ਾਸਨ ਤਾਨਾਸ਼ਾਹੀ ਰਵੱਈਏ ਤੋਂ ਪਿੱਛੇ ਨਹੀਂ ਹਟ ਰਿਹਾ। ਮਜਬੂਰਨ ਸਾਨੂੰ ਹਾਈਵੇ ਜਾਮ ਦਾ ਪ੍ਰੋਗਰਾਮ ਦੇਣਾ ਪੈ ਰਿਹਾ। ਸੋ 30 ਤਰੀਕ ਨੂੰ ਸਾਰਿਆਂ ਨੇ ਇਕਮੁੱਠ ਹੋ ਕੇ 12 ਵਜੇ ਮੈਕਡੋਨਲਡ ਕੋਲ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ। ਔਰ ਇਹ ਧਰਨਾ ਹੁਣ ਪੰਜਾਬ ਪੱਧਰ ਦਾ ਹੋ ਗਿਆ, ਕਿਉਂਕਿ ਬਹੁਤ ਸਾਰੇ ਜ਼ਿਲ੍ਹੇ ਉਸ ਦਿਨ ਸਾਡੀ ਸਪੋਰਟ ਵਿੱਚ ਆਉਣਗੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਪਹਿਲਾਂ ਹੀ ਮੰਡੀ ਨੂੰ ਹੜੱਪਣ ਦੇ ਵਿਰੋਧ ਵਿੱਚ ਉਹ ਆਪਣਾ ਬਿਆਨ ਦੇ ਚੁੱਕੇ ਨੇ। ਪੂਰੀ ਜਥੇਬੰਦੀ ਇੱਥੇ ਪੂਰੇ ਪੰਜਾਬ ਤੋਂ ਇੱਥੇ ਧਰਨਾ ਪ੍ਰਦਰਸ਼ਨ ਲਈ ਸਾਰੇ ਆਉਣਗੇ। ਸੋ ਲੋਕਲ ਵੀਰਾਂ ਨੂੰ ਬੇਨਤੀ ਹੈ, ਕਿਸਾਨਾਂ ਨੂੰ, ਹਰ ਇੱਕ ਵਰਗ ਨੂੰ ਕਿ 12 ਵਜੇ 30 ਤਰੀਕ ਨੂੰ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।